ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਅਸੀਂ ਵੀ ਜਾਣਾ ਸੀ ਮੇਲੇ ਤੇ ਸਾਡਾ ਮੇਲਾ ਨਾ ਹੁਣ ਬੰਦ ਹੋ ਗਿਆ।
ਕਿਉਂ, ਤੁਹਾਡਾ ਮੇਲਾ ਕਿਉਂ ਬੰਦ ਹੋ ਗਿਆ ਵਾ?
ਅਸੀਂ ਹੁਣ ਵੀਡੀਓ ਬਣਾਉਣ ਚੱਲ ਚੱਲੇ ਆ।
ਤੇ ਚਲੋ ਉਹ ਵੀ ਕੰਮ ਵਾ, ਕੰਮ ਜ਼ਰੂਰੀ ਆ ਕਿ ਕੰਮ ਕਰਨਾ ਨਹੀਂ ਆ?
ਉਹ ਵੀ ਹੁਣ ਜਿਹੜਾ ਇਹ ਰੋਜ਼ਾਨਾ ਕਰਨ ਵਾਲਾ ਹੁੰਦਾ, ਹੁਣ ਅਗਲਿਆਂ ਫੋਨ ਕੀਤਾ ਤੇ ਉੱਧਰ ਜਾਣਾ ਹੀ ਪੈਣਾ।
ਨਹੀਂ ਕਰਨਾ ਤਾਂ ਤਾਂ ਹੀ ਆ। ਉਹ ਤੇ ਕੰਮ ਵਾ ਜ਼ਰੂਰੀ ਹੈ ਨਾ, ਇੱਕ ਹਿਸਾਬ ਦਾ ਨੌਕਰੀ ਵਾਲਾ ਹੀ ਕੰਮ ਹੁੰਦਾ ਤੇ ਡਿਊਟੀ ਤੇ ਡਿਊਟੀ ਆ।
ਆਹੋ, ਨਹੀਂ ਡਿਊਟੀ ਆ ਕੇ ਡਿਊਟੀ।
ਤੇ ਚਲੋ ਮੇਲਾ ਤੇਰੇ ਨਾਨਕੇ ਹੀ ਆ, ਹੋਰ ਕਿੱਥੇ ਆ?
ਇਹ ਤੇ ਦੱਸ ਦੋ ਮੇਲਾ ਕਿੱਥੇ ਆ?
ਤੈਨੂੰ ਨੀ ਪਤਾ ਮੇਲੇ ਕਿੱਥੇ ਆ?
ਤੂੰ ਆਪ ਹੀ ਦੱਸ ਦੇ। ਹਾਂ, ਅਸੀਂ ਕਿਉਂ ਦੱਸੀਏ?
ਤੇ ਤੂੰ ਕਿਹੜਾ ਮੇਲੇ ਗਿਆ ਨੀ?
ਤੇਰੇ ਡੈਡੀ ਦੇ ਸਹੁਰੇ।
ਸਾਡੇ ਕਰਮਾਂ 'ਚ ਨਹੀਂ ਹੋਇਆ। ਹੈਂ?
ਉਹਦਾ ਹਰ ਸਾਲ ਜਾਂਦੇ ਆ, ਪਰ ਐਤਕੀ ਚਲੋ ਕੋਈ ਗੱਲ ਨਹੀਂ।
ਆਹੋ, ਧਿਆਨ ਤੇ ਵਿੱਚ ਹੀ ਰਿਹਾ ਵਾ ਤੇ ਹੁਣ
ਪਹਿਲਾਂ ਨੀ ਨਾ ਭਾਜੀ ਹੁਣਾਂ ਨੇ ਦੱਸਿਆ, ਨਹੀਂ ਤੇ ਉਹਨਾਂ ਨੇ ਐਡਜਸਟਮੈਂਟ ਕਰ ਲੈਣੀ ਆ।
ਨਹੀਂ, ਉਹ ਉਹਨਾਂ ਦੀ ਗਲਤੀ ਨਹੀਂ, ਗਲਤੀ ਸਾਡੀ ਆ
ਗਲਤੀ ਸਾਡੀ ਹੋਈ ਆ।
ਮਿਸਤਰੀਆਂ ਦੀ ਕੋ ਹੋ ਗਈ।
ਵੀ ਸਾਨੂੰ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਸੀ ਵੀ ਅਸੀਂ ਮੇਲਾ ਵਾ ਸਾਨੂੰ ਸੋਲਾਂ ਤਰੀਕ ਨੂੰ, ਤੇ ਅਸੀਂ ਉਹਨਾਂ ਨੂੰ ਦੱਸਿਆ ਹੀ ਨਹੀਂ।
ਅਸੀਂ ਦੱਸਿਆ ਨਹੀਂ ਉਹਨਾਂ ਨੂੰ ਪਹਿਲਾਂ।
ਉਹਨਾਂ ਦੀ ਗਲਤੀ ਨਹੀਂ ਆ ਵੈਸੇ, ਤੇ ਜੇ ਦੱਸਿਆ ਹੁੰਦਾ ਤੇ ਉਹਨਾਂ ਨੇ ਕਰ ਲੈਣੀ ਸੀ ਐਡਜਸਟਮੈਂਟ।
ਚੱਲ ਕੋਈ ਨੀ, ਜੇ ਟਾਈਮ ਨਾਲ ਬਣ ਜੂਗੀ ਫਿਰ ਆ ਜਿਓ ਘੜੀ।
ਨਹੀਂ ਨਹੀਂ ਇਹੋ ਜਿਹੇ ਨਹੀਂ। ਨਹੀਂ, ਹੁਣ ਕਿੱਥੇ ਆ ਜਾਣਾ, ਮੁਸ਼ਕਲ ਵਾ ਹੁਣ।
ਵੇਖ ਏ ਮੰਮੀ ਵੀ ਹੁਣ ਐਵੇਂ ਕਰੀ ਜਾਂਦੀ।
ਨਹੀਂ ਗਿਆ ਤੇ ਲੱਗਦੇ ਹੀ ਆ ਦੋ ਤਿੰਨ ਘੰਟੇ, ਇਹ ਥੋੜੀ ਗੱਲ ਹੁੰਦੀ ਆ ਵੀ ਹੁਣ ਜਾਓ ਤੇ ਆ ਜਾਓ, ਇਹ ਨੀ ਗੱਲ ਹੁੰਦੀ।
ਨਹੀਂ, ਉੱਥੇ ਟਾਈਮ ਲੱਗਦਾ। ਹਾਂ, ਕਿਸੇ ਵੇਲੇ ਘੰਟਾ ਕੁ ਲੱਗਦਾ, ਕਿਸੇ ਵੇਲੇ ਦਿਹਾੜੀ ਲੰਘ ਜਾਂਦੀ।
ਨਹੀਂ, ਅਸੀਂ ਕਿਹਾ ਨਾ ਜੇ ਟਾਈਮ ਨਾਲ ਬਣ ਜੂਗੀ ਤੇ ਫਿਰ ਆ
ਆਹ ਫਿਰ ਮੈਂ ਕਿਹਾ ਚੱਲ
ਚੱਲ ਵੇਖ ਲਾਂਗੇ।
ਜਿਓ, ਕਹਿਣ ਦਾ ਮਤਲਬ ਆ।
ਨਹੀਂ ਨਹੀਂ, ਆਉਣਾ ਕਿੱਥੇ ਫਿਰ ਬਾਊ, ਤੂੰ ਵੀ ਸਿਆਣਾ, ਕੁੜੀ ਕਿੱਥੇ ਛੱਡ ਕੇ ਆਉਣੀ ਘਰ ਅਸੀਂ?
ਬੀਬੀ ਲਾਗੇ ਛੱਡ ਦਾਂਗੇ, ਬੀਬੀ ਨੂੰ ਕਹਿ ਦਿੰਨੇ ਆਪਾਂ ਵੀ।
ਚੱਲ ਵੇਖ ਲਿਓ, ਚਲੋ ਜਾਣ ਹੋ ਗਈ ਆ
ਗੁੱਸੇ ਤੇ ਨਹੀਂ ਹੋ ਗਈ ਕਿਤੇ?
ਆਹ,
ਗੁੱਸੇ ਕਿ?
ਹਾਂ,
ਆਹੋ, ਤੁਸੀਂ ਦੋ ਦੋ ਤਿੰਨ ਤਿੰਨ ਦਿਨ ਵੇਖੋ ਤੇ ਮੈਨੂੰ ਇੱਕ ਦਿਨ ਵੀ ਗੁੱਸੇ ਹੋ
ਉਹ ਨਹੀਂ ਹੁੰਦੇ।
ਬੀਬੀ ਸਾਡੀ
ਗਏ।
ਨਹੀਂ, ਤੁਸੀਂ
ਗੁੱਸੇ ਹੋ ਗਈ ਉਹਦਾ।
ਆਹੋ,
ਜਗਰਾਤੇ ਵਾਲੇ ਦਿਨ ਚੱਲ ਵੇਖਿਆ, ਡੈਡੀ ਵਿਚਾਰੇ ਨੇ ਇੱਕ ਦਿਨ ਵੀ ਨਹੀਂ ਵੇਖਿਆ।
ਤੇ ਤੁਸੀਂ ਵੇਖਿਆ ਹੀ, ਤੁਸੀਂ ਵੇਖਿਆ? ਆਹੋ
ਚਲੋ ਕੋਈ ਗੱਲ ਨਹੀਂ, ਚਲੋ ਠੀਕ ਆ ਜੀ, ਜਾਓ,
ਚਲੋ ਕੋਈ ਨਹੀਂ,
ਚੱਲ ਚੱਲ।
Bye bye.
Bye. ਸਤਿ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ
ਸ੍ਰੀ ਅਕਾਲ ਜੀ
ਜੀ ਸਾਰਿਆਂ
ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਨੂੰ।
ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ ਜੀ?
ਆਸ ਕਰਦੇ ਹਾਂ ਕਿ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੀ ਹੋਣਗੇ।
ਅੱਜ ਕਿੱਧਰ ਜਾ ਰਹੇ ਜੇ?
ਅੱਜ ਅਸੀਂ ਜਾਣ ਡਏ ਆ ਪ੍ਰੋਗਰਾਮ ਇੱਕ ਤੇ
ਪ੍ਰੋਗਰਾਮ ਤੇ ਕਿਤੇ ਜਾ ਵੀ ਰਹੇ ਹੋਗੇ ਨਾ?
ਜਾਣ ਡਏ ਆ ਅਬੀ ਦੇ ਨਾਨਕੇ ਪਿੰਡ ਮੰਡਿਆਲਾ, ਘੁਮਾਣ ਦੇ ਲਾਗੇ ਆ।
ਸਹੀ ਹੈ, ਸਹੀ, ਠੀਕ ਹੈ।
ਹਨਾ, ਇਹ ਮੇਰੀ ਨਨਾਣ ਦੀ ਕੁੜੀ ਆ, ਇਹ ਵੀ ਨਾਲ ਹੀ ਚੱਲੀ ਆ ਉੱਥੇ, ਇਹਦੀ ਮੰਮੀ ਆਈ ਆ ਰੁਪਿੰਦਰ ਹੋਣਾ ਨਾਲ।
ਉਹ
ਤੇ ਜਾ ਕੇ ਉਹਨਾਂ ਨੂੰ ਮਨਾਉਂਦੇ ਆ ਤੁਹਾਨੂੰ।
ਪਿੰਡ ਦਿਖਾਲ ਤੂੰ ਮੇਰਾ ਭਰਾਵਾ, ਉਧਰ ਨੂੰ ਕੈਮਰਾ ਕਰ।
ਦਿਖਾਲ ਪਿੰਡ ਉਹਨੂੰ ਕਰ ਕੈਮਰਾ।
ਮੇਰੇ ਪਿੰਡ ਦੇ ਛੱਪੜ ਦਿਖਾਲ ਪਹਿਲੇ ਨੰਬਰ ਤੇ।
ਪਹਿਲਾਂ ਤਾਂ ਆਇਆ ਸਕੂਲ,
ਸਕੂਲ ਜਿੱਥੇ ਪੜ੍ਹਦੀ ਰਹੀ ਨਕਲ ਮਾਰ ਕੇ।
ਸਕੂਲ ਪੜ੍ਹਦੀ ਰਹੀ ਨਕਲ ਮਾਰ ਕੇ। ਚੱਲ ਨਕਲ ਤੇ ਸਾਰੇ ਮਾਰਦੇ ਹੀ ਆ ਮਾੜੀ ਮੋਟੀ ਹੁਣ ਮਾਰ।
ਹਾਂ,
ਫੇਰ ਪਿਆ ਛੱਪੜ।
ਛੱਪੜ ਦਵੱਲੀਏ ਹੀ ਆ।
ਦੋਵੇਂ ਬੰਦੇ ਹੀ ਆ।
ਹਾਂ,
ਠੀਕ ਆ।
ਸਹੀ ਗੱਲ ਆ। ਵਾਹ, ਕਿਹੜਾ ਗੇਅਰ ਪਾ ਲਿਆ ਗੱਡੀ ਵਾਲੇ ਨੇ
ਉਹਨੂੰ ਵਿਚਾਰੇ ਨੂੰ ਲੱਗਦਾ ਥੋੜੀ ਜਿਹੀ।
ਹੈ, ਪਤਾ ਨਹੀਂ ਇਹਨੂੰ।
ਪਰੇ ਪਰੇ
ਆ ਜੇ ਪਿੰਡ ਮੰਡਿਆਲਾ ਸਕੂਲ ਦਾ ਗੇਟ।
ਆਉਂਦੇ ਪਹਿਲਾਂ ਛੱਪੜ ਦੇ।
ਹਾਂ, ਪਹਿਲਾਂ ਨਹਾ ਕੇ ਜਾਓ। ਇੱਧਰ ਜਾਣਾ ਕਿ ਉੱਧਰ ਜਾਣਾ ਵਾ?
ਇੱਧਰ ਹੀ ਆ ਗਿਆ।
ਨਹੀਂ, ਇੱਧਰ ਹੀ ਜਾਣਾ, ਗੱਡੀ ਇੱਧਰ ਹੀ ਲੱਗਣੀ ਆ।
ਨਹੀਂ, ਗੱਡੀ ਪੁੱਤ ਇੱਧਰ ਖੜੀ ਕਰ ਜੀ, ਉੱਧਰ ਜਗ੍ਹਾ ਨਹੀਂ ਹੋਣੀ ਅੱਜ। ਹੈ
ਅਜੀ ਇੱਥੇ ਹੋਣੇ ਮ- ਪਿੰਦਰ ਮਾਸੀ ਨਹੀਂ ਵੀ।
ਆ ਵੇਖ ਲੈ, ਐ ਘਰ ਲਾ ਲੈਣੇ ਨਾ ਗੱਡੀ।
ਚਲ ਗਏ ਹੁਣੇ ਉਹ, ਅੱਜ ਦੇ ਆਏ ਆ ਤੇ ਸਾਡੇ ਵਰਗੇ ਹੁਣ ਆ ਗਏ ਬਾਰਾਂ ਕੁ ਵਜੇ ਉੱਠ ਕੇ।
ਪੁੱਤ ਉੱਤੋਂ ਤੇ ਬਾਰਾਂ ਵੱਜ ਗਏ ਆ,
ਨਹੀਂ ਨਹੀਂ, ਇੱਧਰ ਹੀ ਹੋਣੇ ਪੱਕਾ, ਵੇਖ ਲਓ ਭਾਵੇਂ।
ਅਸੀਂ ਕਿਹੜੇ ਵੇਲੇ ਦੇ ਆਏ?
ਆ ਗੱਡੀ ਕਿਹਦੀ ਆ?
ਆ ਗਏ ਆਪਾਂ ਨਾਨਕਿਆਂ ਦੇ ਘਰ।
ਘਰ ਦੇ ਘਰ ਨਹੀਂ ਤੇ ਸਾਨੂੰ ਕਿਸੇ ਦਾ ਡਰ ਨਹੀਂ।
ਆ
ਹਾਂ, ਮਾਮੀ ਵਿਚਾਰੀ ਅਭੀ ਦੀ ਗਈ ਆ ਆਪਣੇ ਪੇਕੇ, ਉਹਦੇ ਘਰ ਸੁੱਖ ਨਾਲ ਦੋ ਭਤੀਏ ਹੋਏ ਜੁੜਵਾ, ਤੇ ਉਹਨੂੰ ਮਜਬੂਰੀ ਚ ਉੱਥੇ ਜਾਣਾ ਪਿਆ ਹੁਣ।
ਹਾਂਜੀ, ਚਲੋ ਉਤਰੋ।
ਉਦਾਂ ਉਹਨੇ ਵਿਚਾਰੀ ਨੇ ਵੀ ਨਾਲ ਪ੍ਰੋਗਰਾਮ ਵੇਖ।
ਚਲੋ ਉਤਰੋ ਉਤਰੋ।
ਆ ਲਓ ਜੀ, ਭੂਆ ਦਾ ਮੁੰਡਾ ਪਹਿਲਾਂ ਹੀ ਆਣ ਕੇ ਖਲੋਤਾ ਵਾ।
ਆਹੋ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ? ਤੇ ਭੈਣ ਭਾਈ ਸਤਿ ਸ਼੍ਰੀ ਅਕਾਲ ਬੁਲਾ ਲਓ ਆਪਸ ਵਿੱਚ ਵੀ।
ਮੈਂ ਨਹੀਂ, ਇਹ ਚੋਂ ਨਹੀਂ ਕੱਢਣਾ ਕੋ ਹੈ ਨਹੀਂ ਇਹ ਚ ਕਾ।
ਅੱਛਾ,
ਇਹਦੇ ਵਿੱਚ ਨਾ
ਕਿੱਟ ਕੱਢ ਲਓ।
ਕਿਟ ਕੱਢ ਲੈਨੇ ਆ।
ਕਿੱਟ ਕੇ ਲਿਆਈ ਕੀ ਕਰਨ ਨੂੰ ਹੈ?
ਕੋਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਦਾਂ ਹੀ ਬੜੇ ਪਿਆਰ ਨਾਲ ਸਤਿ ਸ਼੍ਰੀ ਅਕਾਲ ਬੁਲਾਉਂਦੇ, ਪਰ ਵੀਡੀਓ ਵਿੱਚ ਬਹੁਤ ਅੱਤੀ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਨਾ। ਕੋਈ ਨੀ, ਕੱਢ ਲੈਨੇ ਆ ਤੁਰਨ ਲੱਗਿਆ।
ਚਲੋ ਅੰਦਰ ਨੂੰ।
ਬਣਾਵਾ ਹੀ ਮਿਲਣਾ ਵਾ ਰਾਜਾ।
ਹਾਂ, ਵਲੋਗ ਨਾ ਵਲੋਗ ਵੱਜਣਗੇ ਅੱਜ ਅੱਜ। ਸਤਿ ਸ਼੍ਰੀ ਅਕਾਲ। ਹਾਂ ਹਾਂ ਪੁੱਤੂ, ਹੱਸਦੀ ਹੋ, ਹੱਸਦਾ ਹੀ ਹੋ।
ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ? ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਚਾਚੀ।
ਮੈਂ ਕਿਹਾ ਚਲ ਗਏ ਹੁਣੇ, ਮੈਂ ਤੇ ਇਹਨਾਂ ਨੂੰ ਕਹੀ ਜਾਣ ਡਈ ਕਿ ਤੁਸੀਂ ਲੇਟ ਕਰਤਾ। ਚਾਚੀ ਸਤਿ ਸ਼੍ਰੀ ਅਕਾਲ, ਠੀਕ ਠਾਕ?
ਲੋਕ
ਭੈਣ ਦੀ ਨੀ ਆਈ ਮੰਮੀ? ਫਿਰ ਮਿਸਤਰੀਆਂ ਨੇ ਆਉਣਾ ਵਾ।
ਅੱਜ ਤੇ ਦੇਖ ਲਓ ਵਲੋਗਾਂ 'ਚ ਵਲੋਗ ਵੱਜਣ ਡਏ। ਉਧਰ ਲਵਲੀ ਨੇ ਕੈਮਰਾ ਫੜਿਆ ਤੇ ਉਧਰ ਅਭੀ ਨੇ ਕੈਮਰਾ ਫੜਿਆ।
ਤੇ ਖਲੋਤੇ ਵੀ ਆਮੋ ਸਾਹਮਣੇ ਹੋ ਗਏ ਆ।
ਆਹੋ,
ਚਾਚਾ ਸਤਿ ਸ਼੍ਰੀ ਅਕਾਲ, ਠੀਕ ਠਾਕ?
ਉਹ ਵੇਖੋ। ਚਲੋ ਚਲੋ, ਤੁਰੋ ਤੁਰੋ, ਚਲੋ ਚਲੋ। ਲਵਲੀ ਆਓ ਚੱਲੀਏ। ਚਲੋ ਜੀ, ਤੁਰੋ ਤੁਰੋ।
ਚਲੋ ਚਲੋ ਚਲੋ।
ਮੈਂ ਗੱਡੀ ਲੌਕ ਕਰਨੀ ਆ,
ਲੈ ਗਈਆਂ ਆਂਦੀਆਂ।
ਗੱਡੀ ਲੌਕ ਕਰਨੀ ਆ ਮੈਂ।
ਗਿਫਟ ਦੇਤਾ ਮੈਂ, ਵੇਖ ਲਾ।
ਕਰਦਾ ਲੌਕ।
ਆ ਫੜ ਪੁੱਤ, ਫਿਰ ਮੈਂ ਖੋ ਕੱਢ ਲੈਣੀ, ਉਹਦੇ ਵਿੱਚ ਪਾ ਲੈਣੀ, ਫਿਰ ਉੱਥੇ ਰੱਖ ਲਾਂਗੇ।
ਉਹ ਲੀਨ ਵੇਖੋ, ਲੀਨ ਸਾਡੀ, ਉਹ ਸਾਡਾ ਘੁੱਗੀ
ਵੀ ਆ ਏਦਾਂ ਹੀ ਰੱਖ ਲਾਂਗੇ ਉੱਥੇ ਜਿਹੜੇ
ਅੰਗਦ।
ਹੁਣ ਇਹਨਾਂ ਨਾਲ ਕਿੱਦਾਂ?
ਗਰਮੀ ਬੜੀ ਆ ਤੇ।
ਗਰਮੀ ਆ।
ਬਡਾਲਾ ਵਾਲੇ ਮੇਰੇ ਵੱਡੇ ਵੀਰ ਜੀ ਬਿਰਤ ਮਰਦਾ ਕਰਾ ਕੇ ਬਾਬਾ ਜੀ ਦਰਬਾਰ ਬਿਰਤ ਮਰਦਾ ਕਰਾ ਕੇ ਲਾਲਾ ਵਾਲੀ ਸੱਚੀ ਸਰਕਾਰ ਦੇ ਵਿੱਚ ਮਿਹਰ ਪੈਰ ਕਰਕੇ ਕਿਰਪਾ ਕਰਾਂਗੇ। ਬਾਬਾ ਸਾਡੇ ਕਦਮ ਤੇ ਦੋਵੇਂ ਵਿੱਚੇ ਢੋਲ ਦਾ ਬਾਬਾ ਜੀ ਹਾਂਜੀ।
ਡੇ ਫੁਲਕੇ ਲੱਥਣ, ਇੱਧਰ ਡੇ ਆ ਚਨੇ ਪੂਰੀਆਂ ਬਣਾਉਣ ਡੇ ਆ, ਇਹਨਾਂ ਦਾ ਵੀ ਲੰਗਰ ਚੱਲਣਾ ਵਾ। ਖਾਈ ਜਾਂਦੇ ਆਈਸਕ੍ਰੀਮਾਂ।
ਆ ਲੱਗੇ ਆਈਸਕ੍ਰੀਮ ਨੂੰ, ਇੱਧਰ ਆਈਸਕ੍ਰੀਮ ਦੀ ਸੇਵਾ ਚੱਲ ਰਹੀ ਹੈ। ਨਹੀਂ ਨਹੀਂ, ਖਾ ਲਈ ਅਸੀਂ, ਪਾਈ ਜਾਓ। ਕਵਲ, ਤੂੰ ਵੀ ਲੈ ਲੈ ਥੋੜਾ ਜਿਹਾ ਹਿੱਸਾ ਵਿੱਚ। ਹੈਂ,
ਕਹਿੰਦੀ ਮੈਂ ਕੱਲੀ ਨੇ ਸਾਰ ਲੈਣਾ।
ਇਹ ਵੀ ਹੈ ਵਾ। ਤੁਸੀਂ ਤੇ ਹੁਣ ਕਰਨਾ ਨਹੀਂ ਤੇ ਉਹਨੇ ਤੇ ਵਿਚਾਰੀ ਨੇ ਕਰਨਾ ਹੀ ਆ ਫਿਰ। ਆਹੋ ਵੀ ਉਹਨੇ ਤੇ ਕਰਨਾ ਹੀ ਆ। ਸੇਵਾ ਚੱਲ ਰਹੀ ਹੈ ਪੂਰੇ ਜ਼ੋਰਾਂ 'ਚ। ਹਾਂ, ਨਾਨਾ ਦੋਤਾ ਦੋਵੇਂ ਜਾਣੇ ਵੇਖੋ ਖਲੋਤੇ ਕਿ ਨਹੀਂ ਮਜ਼ੇ ਨਾਲ। ਤੇ ਅਭੀ ਦੇ ਨਾਨਾ ਜੀ ਆ। ਚਲੋ, ਉਹ ਸਾਡੇ ਮਾਸੀ ਜੀ ਬੈਠੇ। ਹਾਂ ਹਾਂ, ਦੱਸਤਾ ਦੱਸਤਾ। ਇਹ ਕਵਲ ਦੇ ਭੂਆ ਜੀ ਆ।
ਜੀ ਉਹ ਠੰਡੇ ਡੱਬੇ ਜੇ।
ਸਰਦਾਰ ਇਕਬਾਲ ਸਿੰਘ ਜੀ ਸੂਬੇਦਾਰ ਸਾਹਿਬ, ਤੁਸੀਂ ਵੀ ਆਪਣਾ ਮਾਨ ਸਨਮਾਨ ਲੈ ਜਾਓ ਪਲੀਜ਼, ਗੁਜ਼ਾਰਿਸ਼ ਕਰਾਂਗਾ। ਅ, ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦਾ ਹੈ। ਸਾਡੇ ਦਲੇਰ ਭਾਜੀ, ਦਲੇਰ ਭਾਜੀ, ਤੁਸੀਂ ਵੀ ਆ ਜਾਓ। ਵਾਹ ਜੀ ਵਾਹ, ਕੀ ਬਾਤ ਹੈ ਜੀ। ਇੱਧਰ ਸਾਡੇ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਹੈ, ਸ਼ੁਕਰਗੁਜ਼ਾਰ ਹਾਂ।
ਪਹੁੰਚ ਗਏ ਆ ਘਰ ਤੇ ਹੁਣ ਲਾਈਏ ਲੀੜੇ ਕੱਪੜੇ ਤੇ ਜਾਈਏ ਹਵੇਲੀ। ਪੱਠੇ ਵੀ ਪਾਉਣ ਵਾਲੇ ਹੋਣੇ ਆ ਅਜੇ। ਹਾਂਜੀ, ਕੀ ਲੈਂਦਾ ਜੇ?
ਚਲੋ ਜੀ, ਮੈਂ ਕਿ ਵਾਸਤੇ ਗੋਲ ਗੱਪੇ ਲਿਆਂਦੇ, ਮੈਂ ਕਿਹਾ ਚਲੋ ਵੀ ਨਿਆਣੇ ਘਰ ਛੱਡ ਕੇ ਗਏ ਸੀ ਤੇ ਖਾ ਲਊਗੀ ਕੁਛ।
ਠੀਕ ਆ।
ਬਾਕੀ ਡੱਬੇ ਡੁੱਬੇ ਕੱਢਦੇ ਆਣ ਦਾਲਾਂ ਸਬਜ਼ੀਆਂ ਵਾਲੇ।
ਵੇਖ ਕਿਦਾਂ ਵੇ ਵੇ ਕਿ ਪੈਰਾਂ 'ਚ ਵੇ।
ਮੈਂ ਕਿਹਾ ਉੱਥੇ ਏਸੀ ਚੱਲਣ ਡਿਆ ਸੀ, ਨਾਲੇ ਡੁੱਲੂਗੇ ਨਾ।
ਠੀਕ ਆ।
ਹੂੰ।
ਗਏ ਜਾਂਦੇ ਆ ਖਾਲੀ ਹੀ ਗੱਡੀ ਤੇ ਆਉਂਦਿਆਂ ਭਰੀ ਕਿੱਦਾਂ ਵਾ ਤੂੜੀ?
ਏਦਾਂ ਹੀ ਆ ਭਰਾ, ਪੇਕੇ ਗਏ ਸੀ ਤੇ ਫਿਰ ਭਰ ਕੇ ਲਿਆਉਣੀ ਸੀ, ਪੇਕਿਆਂ ਤੋਂ ਖਾਲੀ ਨੀ ਨਾ ਆਇਆ ਜਾਂਦਾ।
ਜਦੋਂ ਵੀਹ ਵਾਰੀ ਕਿਹਾ ਵੀ ਨਾ ਕੋਈ ਚੀਜ਼ ਲਿਆ ਕਰੋ ਤੇ ਹਟਦੀਆਂ ਨਹੀਂ ਫਿਰ ਤੁਸੀਂ।
ਕੋਈ ਨੀ, ਖਾਣ ਵਾਲੀਆਂ ਹੀ ਲਿਆਂਦੀਆਂ ਵਾ।
ਚਲੋ ਠੀਕ ਆ ਜੀ, ਪਹੁੰਚ ਗਿਆ ਘਰ।
ਐਂਡਿੰਗ ਕਰ ਦੋ।
ਇਸੇ ਨਾਲ ਕਰਦੇ ਆ ਵਲੌਗ ਦੀ ਐਂਡਿੰਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਕੂ ਸਾਡਾ ਵੇਖਣ ਡਿਆ ਵਿਚਾਰਾ ਸਾਡੇ ਵੱਲ, ਮੰਮੀ ਹੋਣੀ ਵੀ ਹੈਨੀ ਘਰ, ਨਾਲ ਬੀਬੀ ਬੈਠੀ ਆ।
ਬੀਬੀ ਸਤਿ ਸ਼੍ਰੀ ਅਕਾਲ।
ਮੈਕੂ, ਸਤਿ ਸ਼੍ਰੀ ਅਕਾਲ।
ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਕੂ ਨੂੰ ਘਰੇ ਛੱਡ ਗਏ ਸੀ ਅਸੀਂ।
ਇਹ ਆ ਸਾਡੇ ਬੀਬੀ ਜੀ, ਜਸ਼ਨ ਦੇ ਆ ਦਾਦੀ।
ਹਾਂ,
ਜਸ਼ਨ ਦੇ ਦਾਦੀ ਜੀ ਆ, ਡੈਡੀ ਦੇ ਚਾਚੀ ਜੀ।
ਡੈਡੀ ਹੋਣੀ ਗਏ ਵੀਡੀਓ ਬਣਾਉਣ ਵਿੱਕੀ ਹੋਣਾ ਦੇ। ਤੇ ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।